ਹਾਂਜੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਮੈਂ ਤੁਹਾਡਾ ਛੋਟਾ ਵੀਰ ਗੁਰਸੇਵਕ ਸਿੰਘ ਸਰ ਕਿਹੜੀ ਜਗ੍ਹਾ ਐ ਮੰਡੀ ਹੈਗੀ ਜੀ ਇਹ ਵੱੱਲਾ ਮੰਡੀ ਹੈ ਜੀ ਸਬਜ਼ੀ ਮੰਡੀ ਵੱੱਲਾ ਜੀ ਇਹ ਅੱਜ ਦਾ ਕੀ ਪ੍ਰੋਗਰਾਮ ਜਿਹੜਾ ਐਮਐਲਏ ਸਾਹਿਬ ਆਏ ਸੀ ਕੀ ਕਰੋਨਾ ਅੱਜ ਸਾਡੇ ਬੜੇ ਮਾਨਯੋਗ ਮੈਡਮ ਵੱਡੇ ਜੀ ਐਮਐਲਏ ਸਾਹਿਬ ਅੱਜ ਆਏ ਆ ਜੀ ਉਹਨਾਂ ਨੇ ਸਾਡੀ ਮੰਡੀ ਵਿੱਚ ਨਾ ਚੋਣਾ ਹੋਣੀਆ ਵਾ ਪ੍ਰਧਾਨਗੀ ਦੀਆਂ ਉਸ ਤੇ ਪਰਪਰਸ ਤੇ ਬੈਠੇ ਆਪਾਂ ਉਹਨਾਂ ਦੀ ਮੌਜੂਦਗੀ ਵਿੱਚ ਅੱਜ ਉਹ ਆਪਾਂ ਨੂੰ ਥਾਪੜਾ ਦੇ ਗਏ ਜੀ ਤੁਸੀਂ ਗਾਂ ਹੋ ਕੇ ਤੇ ਕੰਮ ਕਰਨੇ ਆ ਜੀ ਮੰਡੀ ਦੇ ਬਹੁਤ ਜਿਆਦਾ ਕੰਮ ਡਿਵੈਲਪ ਹੋਣ ਵਾਲੇ ਆ ਉਹਦੇ ਵਾਸਤੇ ਉਹਨਾਂ ਨੇ ਅੱਜ ਇੱਕ ਬੋਲ ਕੇ ਗਏ ਆ ਜੀ ਆਪਾਂ ਸਾਰਾ ਸੁਧਾਰ ਕਰਨਾ ਜੀ ਜੇ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਐ ਆੜਤੀ ਯੂਨੀਅਨ ਵੱਲੋਂ ਦਿੱਤੀ ਜਾਂਦੀ ਐ ਪ੍ਰਧਾਨ ਦੀ ਵਜੋਂ ਤੁਸੀਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਕਿਸ ਤਰ੍ਹਾਂ ਦੇ ਜਿਹੜੇ ਵਿਕਾਸ ਕਾਰਜ ਕਰੋਗੇ ਜੀ ਤੇ ਸਾਡੇ ਨਾਲ ਬੜੇ ਵਿਕਾਸ ਹੋਣ ਵਾਲੇ ਆ ਸਾਡੇ ਸੜਕਾਂ ਦਾ ਕੰਮ ਬੜਾ ਹੋਣ ਵਾਲਾ ਛੱਡਾਂ ਦਾ ਕੰਮ ਹੋਣ ਵਾਲਾ ਵਾ ਆੜਤੀਆਂ ਦੀ ਹੋਰ ਬੜੀਆਂ ਮੁਸ਼ਕਲਾਂ ਜੀ ਗਰਾਈਆਂ ਦੀਆਂ ਕਹਿ ਲੋ ਸੜੋਡ ਸਾਫ਼ ਹੋਣ ਲਈ ਜਾਮ ਲੱਗੇ ਪਏ ਆ ਉਹਦੇ ਪ੍ਰਤੀ ਆਪਾਂ ਅੱਗੇ ਹੋ ਕੇ ਤੋਂ ਕੰਮ ਕਰਾਂਗੇ ਜੀ ਇੱਕ ਪਾਰਕਿੰਗ ਦੀ ਬੜੀ ਪ੍ਰੋਬਲਮ ਹੁੰਦੀ ਆ ਜੀ ਇੱਥੇ ਬੰਦਾ ਮੰਡੀ ਚ ਉਹ ਵੀ ਆਉਣ ਵਾਲੇ ਸਮੇਂ ਤੋਂ ਦਾ ਸੁਧਾਰ ਹੋ ਗਿਆ ਬਿਲਕੁਲ ਬਿਲਕੁਲ ਜੀ ਉਹਦਾ ਸੁਧਾਰ ਹੋ ਪੁਰਾ ਗਿਆ ਪਾਰਕਿੰਗ ਸਾਨੂੰ ਕੋਈ ਕਮੀ ਨਹੀਂ ਹੈਗੀ ਸਿਰਫ ਸਾਨੂੰ ਲੋੜ ਆ ਅੱਗੇ ਹੋ ਕੇ ਸਿੱਧੇ ਹੋ ਕੇ ਕੰਮ ਕਰਨ ਦੀ ਇੱਥੇ ਥਾਂ ਥਾਂ ਆਪਣੀ ਮਰਜ਼ੀ ਨਾਲ ਲੋਕੀ ਟਰੈਫਿਕ ਟਰਾਲੀਆਂ ਲਾ ਲੈਂਦੇ ਆ ਤਾਂ ਉਹ ਆਪਾਂ ਉਹਨੂੰ ਸੈੱਟ ਕਰ ਦਾਂਗੇ ਕਿ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਜਿਹੜੀ ਸਮੱਸਿਆ ਜਿਆਦਾ ਢੂੰਗੀ ਆ ਆਰਟੀ ਯੂਨੀਅਨ ਵੱਲੋਂ ਜਿਹੜਾ ਤੁਹਾਨੂੰ ਕਿਤਰਾ ਦਾ ਸਮਰਥਨ ਦਿੱਤਾ ਗਿਆ ਅੱਜ ਨਾਲ ਸਾਰੇ ਵੀਰ ਭਰਾ ਆਏ ਆ ਉਹਨਾਂ ਨੇ ਬਹੁਤ ਸੋਹਣਾ ਸਮਰਥਨ ਦਿੱਤਾ ਵਾ ਤੇ ਚਲੋ ਸਾਰੇ ਨਾਲ ਆ ਮਾਰੇ ਫਤਿਹ ਕਰੇਗਾ ਜੀ ਆਪਣੀ ਜਰੂਰ ਤੇ ਆਪਾਂ ਗਾਂ ਕੰਮ ਲੈਣਾ ਧੰਨਵਾਦ ਕਰ ਜਾਂ ਜੀ ਸਾਡੇ ਐਸਚਓ ਸਾਹਿਬ ਵੱਲੋਂ ਦਾ ਨਾਲ ਸਰਦਾਰ ਹਰਪਾਲ ਸਿੰਘ ਜੀ ਐਸਪੀ ਸਾਹਿਬ ਦਾ ਜੀ ਤੇ ਬਾਕੀ ਸਾਰੇ ਪੁਲਿਸ ਅਫਸਰਾਂ ਦੀ ਟੀਮ ਦਾ ਜਿਹੜੇ ਨਾਲ ਆਏ ਨਾਲ ਸਾਡੇ ਚੇਅਰਮੈਨ ਸਾਹਿਬ ਆਏ ਜੀ ਉਹਨਾਂ ਨੇ ਵੀ ਅੱਜ ਪਹਿਲੇ ਦਿਨੋਂ ਦੀ ਮੀਟਿੰਗ ਹੋਈ ਉਹਨਾਂ ਨੇ ਬਹੁਤ ਸੋਣਾ ਕੀਤਾ ਵੀ ਆਪਾਂ ਤੁਹਾਡੇ ਨਾਲ ਹੋ ਕੇ ਗਾਂ ਕੰਮ ਕਰਾਵਾਂਗੇ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦੁਕਾਨ ਨੰਬਰ 5 ਵਾਲੇ ਆਏ ਸਾਡੇ ਭਰਾਵਾਂ ਨੂੰ ਬੇਦੀ ਕਰਦੇ ਹਨ ਕਿ ਸਾਡੇ ਛੋਟੇ ਵੀਰ ਸਾਗਰ ਦੇ ਵਪਾਰਕ ਮੰਡੀ ਵਾਸਤੇ ਪ੍ਰਧਾਨਗੀ ਵਾਸਤੇ ਇਹ ਜਾਰਾ ਜਲਾਬ ਸੱਦਿਆ ਇਹਦੇ ਨਾਲ ਹੀ ਐਮਐਲਜੀ ਜੀਵਨ ਜੋਤ ਕੋਰ ਆਏ ਆ ਉਹਨਾਂ ਨੇ ਇਹਨਾਂ ਦੇ ਪਿੱਛੇ ਹੱਥ ਰੱਖਿਆ ਕਿ ਸਾਰੇ ਜ਼ਿਲ੍ਹੇ ਮੈਂਬਰ ਨੇ ਸਾਰੇ ਇਹਨਾਂ ਤੇ ਬੋਰਡ ਪਾਉਣ ਇਹਨਾਂ ਕੰਮਾਂ ਜੇ ਵੀ ਕਰਨ ਜਿਹਨੇ ਵਿਕਾਸ ਕਰਨ ਵਾਲੇ ਆ ਉਹ ਖੁਦ ਕਰਾਂਗੇ ਇੱਕ ਇੱਕ ਗਿਣ ਕੇ ਕਰਾਂਗੇ ਜਿਹਨੇ ਵੀ ਕਰਨੇ ਆ 20 ਦਿਨ ਉਹ ਅਸੀਂ ਸ਼ਰਧਾ ਬਾਦ ਦਿੱਤਾ ਤੁਹ ਕੱਢ ਕਰ ਰਹੇ ਆ ਮੈਂ ਰਣਜੀਤ ਸਿੰਘ ਰਾਣਾ ਬੋਲਦਾ ਜੀ ਸਬਜ਼ੀ ਮੰਡੀ ਦੇ ਵਿੱਚ ਆੜਦਾ ਕੰਮ ਕਰਦਾ ਕੋਈ 22 ਸਾਲ ਤੋਂ ਇਸ ਪਰਿਵਾਰ ਦੇ ਨਾਲ ਅਟੈਚ ਆ ਤੇ ਅੱਜ ਦਾ ਜੋ ਮੇਨ ਸਾਡਾ ਮਕਸਦ ਏਜੰਡਾ ਸੀ ਅੱਜ ਦੇ ਮੌਜੂਦਾ ਸਰਕਾਰ ਦੇ ਮੌਜੂਦਾ ਐਮ.ਐਲ.ਏ ਸਾਡੇ ਜੀਵਨ ਜੋਤ ਕੌਰ ਜੀ ਸਾਡੇ ਚ ਆਏ ਸੀ ਅੱਜ ਤੇ ਅੱਜ ਸਾਡੇ ਇੱਕ ਪਰਿਵਾਰ ਨੂੰ ਇਕੱਠਿਆ ਕਰਕੇ ਇੱਕ ਸਾਡਾ ਮੁਖੀ ਥਾਪ ਕੇ ਗਏ ਆ ਉਹਦਾ ਥਾਪਣ ਦਾ ਮਤਲਬ ਇਹ ਸੀ ਕਿ ਸਾਡੇ ਵਿੱਚ ਬਹੁਤ ਪਿੱਛੇ ਤੋਂ ਜੋ ਮੰਡੀ ਸ਼ਿਫਟ ਹੋ ਕੇ ਇੱਥੇ ਆਈ ਆ ਬਹੁਤ ਵੱਡੀਆਂ ਗਰਾਫਟਾਂ ਆ ਗਈਆਂ ਸੀ ਤੇ ਪਿਛਲੇ ਕੋਈ 10-15 ਸਾਲ ਤੋਂ ਪ੍ਰਧਾਨਗੀ ਦੀ ਚੋਣ ਹੁੰਦੀ ਰਹੀ ਆ ਪਰ ਅੱਗੇ ਆ ਕੇ ਕੋਈ ਕੰਮ ਨਹੀਂ ਹੋ ਸਕੇ ਅੱਜ ਸਾਨੂੰ ਸਾਡੇ ਐਮ.ਐਲ.ਏ. ਸਾਹਿਬ ਤੇ ਨਾਲ ਸਾਡੇ ਸੈਕਟਰੀ ਸਾਹਿਬ ਵੀ ਆਏ ਸੀ ਉਹਨਾਂ ਨੇ ਅੱਜ ਬੜਾ ਵਿਸ਼ਵਾਸ ਦਵਾਇਆ ਵਾ ਕਿ ਜਿਹੜੇ ਮੰਡੀ ਦੇ ਕੰਮ ਅਧੂਰੇ ਪਏ ਨੇ ਪਹਿਲ ਦੇ ਆਧਾਰ ਤੇ ਇਹ ਕੀਤੇ ਜਾਣਗੇ ਕਿਉਂਕਿ ਮੰਡੀ ਦੇ ਵਿੱਚ ਊਨ ਤਾਂ ਹੀ ਇੰਨੀਆਂ ਵਾ ਵੀ ਜਿਹੜੀਆਂ ਕਿ ਨਾ ਪੂਰੀਆਂ ਹੋ ਸਕਣਆਂ ਜਿਹੜੀਆਂ ਅੱਜ ਸਾਨੂੰ ਵਿਸ਼ਵਾਸ ਦਵਾਇਆ ਸਾਰੇ ਪ੍ਰਭਾਵਾਂ ਨੂੰ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਤੇ ਬਾਕੀ ਗੁਰਸੇਵਕ ਜੀ ਨੂੰ ਉਹ ਅੱਜ ਥਾਪ ਕੇ ਗਏ ਆ ਅਸੀਂ ਸਾਰੇ ਭਰਾ ਉਹਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਉਹਨੂੰ ਅੱਗੇ ਰਿਹਾ ਕੇ ਮੰਡੀ ਦੇ ਸਾਰੇ ਕਾਰਜ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਵਿਕਾਸ ਕਾਰਜ ਆਉਣ ਵਾਲੇ ਸਮੇਂ ਚ ਗੁਰਸੇਵਕ ਜੀ ਨੂੰ ਸੇਵਾ ਪਾਜਦਾਤਾ ਗੁਰਸੇਵਕ ਜੀ ਉਹ ਜ਼ਿੰਮੇਵਾਰੀ ਨੂੰ ਕਿਸਾਨ ਬਾਬਾ ਨੂੰ ਦੇਖੋ ਜੀ ਜੇ ਪ੍ਰਮਾਤਮਾ ਨੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਗੁਰਸੇਵਕ ਵੀਰ ਨੂੰ ਪ੍ਰਧਾਨਗੀ ਦਾ ਸੇਰਾ ਮਿਲ ਗਿਆ ਉਹਦੇ ਨਾਲ ਖਲੋ ਕੇ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵੀ ਮੰਡੀ ਦੇ ਕੰਮ ਨੇ ਜੋ ਵੀ ਕੰਮ ਹੋਣ ਵਾਲੇ ਨੇ ਕਿਉਂ ਸਾਰੇ ਕੰਮ ਜੇ ਅਧੂਰੇ ਪਏ ਨੇ ਸਾਰੇ ਵਾਰੀ ਵਾਰੀ ਤਰਤੀਬ ਵਾਈਵ ਕਰਾਂਗੇ ਇਹ ਨਹੀਂ ਹੋਊਗਾ ਕਿ ਇੱਕ ਪ੍ਰਧਾਨਗੀ ਦਾ ਸੇਰਾ ਗੁਰਸੇਵ ਕਿਨੇ ਲੈਣਾ ਉਹ ਦਿਨ ਰਾਤ ਮਿਹਨਤ ਕਰਕੇ ਨਾਲ ਭਰਾਵਾਂ ਨੂੰ ਨਾਲ ਲੈ ਕੇ ਜਿੰਨੇ ਵੀ ਕਾਰਜ ਹੋਣ ਵਾਲੇ ਨੇ ਸਾਰੇ ਨਿਪਰੇ ਚੜਾਵਾਂਗੇ ਜੀ ਪ੍ਰਧਾਨਗੀ ਦੇ ਜਿਹੜੇ ਇਲੈਕਸ਼ਨ ਆ ਇਹ ਸਿਰਫ ਮੰਡੀ ਵੱਲੋਂ ਹੀ ਲੜੇ ਜਾਂਦੇ ਆ ਕਿ ਕੋਈ ਬਾਹਰੋਂ ਕੈਂਡੀਡੇਟ ਨਹੀਂ ਜੀ ਇਹ ਸਾਡੇ ਜਿਹੜੀ ਮੰਡੀ ਦੀ ਪ੍ਰਧਾਨਗੀ ਆ ਮੰਡੀ ਦੀ ਜਿਹੜੇ ਮੌਜੂਦਾ ਮੈਂਬਰ ਨੇ ਸਾਡੀ ਜੁਨੀਅਨ ਦੇ ਜਿਨ੍ਹਾਂ ਕੋ ਆਪਣੀ ਪ੍ਰਾਪਰਟੀ ਆ ਮੰਡੀ ਦੀ ਅੰਦਰ ਦੁਕਾਨ ਆ ਉਹ ਕੋਈ 300-350 ਮੈਂਬਰ ਆ ਉਹਨਾਂ ਨੇ ਹੀ ਚੋਣ ਕਰਨੀਆਂ ਮੇਨ ਜਿਹੜੇ ਆੜਤੀ ਉਹੀ ਗਿਣੇ ਜਾਂਦੇ ਨੇ ਉਹਨਾਂ ਦਾ ਵਿੱਚੋਂ ਹੀ ਪ੍ਰਧਾਨ ਬਣਣਾ ਏ ਹੁਣ ਦੇਖੋ ਪ੍ਰਮਾਤਮਾ ਨੇ ਚਾਇਆ ਤੇ ਅਸੀਂ ਤਾਂ ਸਿਹਰਾ ਸਾਡੀ ਸਰਕਾਰ ਵੀ ਮੌਜੂਦਾ ਅੱਜ ਗੁਰਸੇਵਕ ਦੇ ਸਿਰ ਤੇ ਹੱਥ ਰੱਖ ਕੇ ਗਈ ਆ ਤੇ ਆਉਣ ਵਾਲੇ ਦੁਨਾਂ ਦੇ ਇਲੈਕਸ਼ਨ ਆ ਤੇ ਇਹ ਸਿਹਰਾ ਉਹਦੇ ਸਿਰ ਤੇ ਲਿਆ ਕੇ ਤੇ ਮੰਡੀ ਦੇ ਸਾਰੇ ਕਾਰਜ ਨਿਪਰੇ ਚੜਾਵਾਂਗੇ ਜੀ ਮੈਂ ਗੁਰਪ੍ਰਤਾਪ ਸਿੰਘ 5 ਨੰਬਰ ਦੁਕਾਨ ਤੋਂ ਪ੍ਰਿੰਸ ਮੈਂ ਆਪਣਾ ਅੱਜ ਗੁਰਸੇਵਕ ਭਰਾ ਨੂੰ ਬਹੁਤ-ਬਹੁਤ ਮੁਬਾਰਕਾਂ ਬਣੀਆਂ ਅੱਜ ਮੈਡਮ ਜੀਵਨਜੀਤ ਕੌਰ ਸਾਡੇ ਵਿੱਚ ਬਿਰਾਜਮਾਨ ਹੋਏ ਸੀਗੇ ਤੇ ਸਾਰੇ ਮੰਡੀ ਦੇ ਹੀ ਜਿੰਨੇ ਵੀ ਭਰਾੜ ਦੀ ਭਰਾ ਅੱਜ ਇਕੱਠੇ ਹੋਏ ਆ ਤੇ ਮੈਡਮ ਗੁਰਸੇਵਕ ਵੀਰ ਨੂੰ ਸਾਡੇ ਭਰਾ ਨੂੰ ਥਾਪੜਾ ਦੇ ਕੇ ਗਏ ਆ ਕਿ ਉਹਨਾਂ ਨੇ ਪੂਰਾ ਸ਼્વાસਨ ਦਿੱਤਾ ਕਿ ਮੈਂ ਤੁਹਾਡੇ ਨਾਲ ਆ ਤੇ ਜਿੰਨੇ ਵੀ ਬਾਕੀ ਮੰਡੀ ਦੇ ਕਾਰਜ ਹੈਗੇ ਆ ਉਹ ਉਹ ਉਹਨਾਂ ਨੇ ਪੂਰਾ ਸਤਾਪਨ ਦਿੱਤਾ ਹੈ ਕਿ ਮੈਂ ਤੁਹਾਡੇ ਨਾਲ ਪੂਰਾ ਮੋੜੇ ਨਾਲ ਮੋੜਾ ਲਾ ਕੇ ਚੱਲਾਂਗੀ ਬਾਕੀ ਠੀਕ ਹੈ